ਮੇਰਾ ਨਾਮ ਦਲਬੀਰ ਸਿੰਘ ਆ, ਪਿੰਡ ਮੇਰਾ ਬੱਬਰੀ ਨੰਗਲ ਆ। ਰਾਤੀ ਕੁਝ ਸੱਤ ਵੱਜ ਕੇ ਪੰਜਾਹ ਕੁ ਮਿੰਟ ਤੇ ਸਰ ਮੈਂ ਉੱਥੇ ਆਟੋ ਲਾਇਆ ਸੀ। ਰੋਜ਼ਾਨਾ ਦੀ ਤਰ੍ਹਾਂ ਉੱਥੇ ਮੈਂ ਆਟੋ ਲਾਉਂਦਾ ਵਾਂ। ਦੋ ਸਾਲ ਹੋ ਗਏ ਮੈਨੂੰ ਆਟੋ ਲਏ ਨੂੰ, ਮੈਂ ਕਿਸ਼ਤਾਂ ਤੇ ਆਟੋ ਲਿਆ ਵਾ ਤੇ ਕਿਸੇ ਸ਼ਰਾਰਤੀ ਅਨਸਰ ਨੇ ਨਾ ਉੱਥੋਂ ਪੈਟਰੋਲ ਪਾ ਕੇ ਤੇ ਮੇਰੇ ਆਟੋ ਨੂੰ ਅੱਗ ਲਾਤੀ ਆ। ਤੇ ਮੈਂ ਪ੍ਰਸ਼ਾਸਨ ਦੇ ਗਾੜੀ, ਪੁ- ਪੁਲਿਸਾਂ ਦੇ ਗਾੜੀ ਇਹ ਮੰਗ ਕਰਦਾ ਕਿ ਮੈਨੂੰ ਜੋ ਵੀ ਮੇਰੀ ਮਤਲਬ ਕਿ ਇੰਨਾ ਨੁਕਸਾਨ ਹੋਇਆ ਵਾ, ਉਹਦੀ ਭਰਪੂਰ ਤਰ੍ਹਾਂ ਜਾਂਚ ਕੀਤੀ ਜਾਵੇ।
ਦੇਰ ਤੋਂ ਆਟੋ ਲਾਉਂਦੇ ਸੀ?
ਸਰ, ਮੈਂ ਤਕਰੀਬਨ ਦੋ ਸਾਲ ਹੋ ਗਏ ਮੈਨੂੰ ਉੱਥੇ ਆਟੋ ਲਾਉਂਦੇ ਨੂੰ।
ਕਦੀ ਤੁਹਾਨੂੰ ਕਿਸੇ ਨੇ ਰੋਕਿਆ ਉੱਥੇ ਆਟੋ ਲਗਾਉਣ ਤੋਂ ਵੀ ਇੱਥੇ ਆਟੋ ਨਾ?
ਮੈਨੂੰ ਕਿਸੇ ਨੇ ਨਹੀਂ, ਅਜੇ ਤੱਕ ਕਿਸੇ ਨੇ ਨਹੀਂ ਰੋਕਿਆ ਹੈਗਾ ਮੈਨੂੰ ਆਟੋ ਲਾਉਣ ਤੋਂ।
ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਅੱਗ ਲੱਗ ਗਈ ਆਟੋ?
ਸਰ, ਜਿਨ੍ਹਾਂ ਦੇ ਘਰ ਦੇ ਲਾਗੋਂ ਮੈਂ ਆਟੋ ਲਾਉਣਾ ਹੈ, ਉਹਨਾਂ ਦਾ ਹੀ ਬੇਟਾ ਭੱਜ ਗਿਆ, ਸਾਡੇ ਘਰ ਆਇਆ ਕਿ ਤੁਹਾਡੇ ਆਟੋ ਨੂੰ ਅੱਗ ਲੱਗ ਗਈ ਆ। ਸਰ, ਜਦੋਂ ਤੱਕ ਆਪਾਂ ਉੱਥੇ ਪਹੁੰਚੇ ਤੇ ਮੇਰਾ ਆਟੋ ਕਾਫੀ ਜ਼ਿਆਦਾ ਸੜ ਗਿਆ ਸੀ ਤੇ ਉਹਨਾਂ ਨੇ ਹੀ ਨਾਲ ਹੋ ਕੇ ਮੇਰੇ ਨਾਲ ਪਾਣੀ ਪਵਾ ਕੇ ਮੈਂ ਅੱਗ ਬੁਝਾਈ ਆ ਤੇ ਮੇਰਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਸੀ।
ਜਦੋਂ ਜਦੋਂ ਤੱਕ ਅੱਗ ਬੁਝੀ, ਉਦੋਂ ਤੱਕ ਕਾਫੀ ਨੁਕਸਾਨ ਹੋ ਗਿਆ। ਇਹਦੀ ਸ਼ਿਕਾਇਤ ਵੀ ਪੁਲਿਸ ਪ੍ਰਸ਼ਾਸਨ ਕੀਤੀ?
ਹਾਂਜੀ, ਮੈਂ ਥਾਣੇ ਦਰਖਾਸਤ ਦੇ ਕੇ ਆਇਆ ਜੀ।
ਕਿਹੜਾ ਥਾਣਾ ਪੈਂਦਾ?
ਮੇਰਾ ਥਾਣਾ ਤਿੱਬੜ ਪੈਂਦਾ ਜੀ।
ਕਿਉਂਕਿ ਤੁਹਾਨੂੰ ਕਦੀ ਕਿਸੇ ਨੇ ਰੋਕਿਆ ਨਹੀਂ ਵੀ ਉੱਥੇ ਆਟੋ ਨਾਲ?
ਮੈਨੂੰ ਅੱਜ ਤੱਕ ਸਰ ਕਿਸੇ ਨੇ ਨਹੀਂ ਰੋਕਿਆ ਗਿਆ ਕਿ ਉੱਥੇ ਆਟੋ ਨਾ ਲਾ।
ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਮੇਰਾ ਜੋ ਵੀ ਨੁਕਸਾਨ ਹੋਇਆ ਵਾ, ਉਹ ਮੇਰੀ ਮਦਦ ਕੀਤੀ ਜਾਵੇ।
ਕਿੰਨੀ ਦੇਰ ਤੋਂ ਆਟੋ ਚਲਾਉਂਦੇ ਹੋ?
ਸਰ, ਮੈਨੂੰ ਘੱਟੋ ਘੱਟ ਦੋ ਸਾਲ ਹੋ ਗਏ ਆ।
ਇਹ ਕਿਸ ਤਰ੍ਹਾਂ ਦੇ ਆਟੋ?
ਕਿਸ਼ਤਾਂ ਤੇ ਲਿਆ ਜੀ ਆਟੋ।